ਅੱਜ ਮੈਂ ਚੋਨੀ ਆ ਮੈਂ ਅੱਜ ਨਾਲ ਕੋਈ ਖੜਾ ਆਵੇ ਅੱਜ ਮੇਰਾ ਵੀਰ ਪੂਸਾਲਾ ਖੜਾ ਅੱਜ ਮੇਰਾ ਵੀਰ ਆਂ ਪੀਰ ਖੜਾ ਚਲੋ ਇਹਨਾਂ ਦਾ ਧੰਨਵਾਦ ਉਹਨਾਂ ਦਾ ਕਰਦੇ ਆ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਜਿਹਨਾਂ ਸਾਡਾ ਸਾਥ ਦਿੱਤਾ ਵਾ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ ਨਹੀਂ ਇਹ ਗੱਲ ਤੋਂ ਕਮੀ ਨਹੀਂ ਰਹੇਗੀ ਬਸ ਅਹੀਂ ਹੋਣਾ ਇਹ ਚੋਨੇ ਆ ਵੀ ਜਿੰਨਾਂ ਨੂੰ ਲੋੜ ਆ ਮੇਰੇ ਵੀਰਿਆ ਨਰਾਇਓਨਾਂ ਦੇ ਤੱਕ ਕੋਣ ਜਿਹਦੇ ਦਾਜ ਡਬਲ ਡਬਲ ਗਿਆ ਹਾਂਜੀ ਦੋ ਘਟੀਆਂ ਗਈਆਂ ਮੇਰੀ ਬੇਟੀ ਦੀਆਂ ਦਾਦੀਆਂ ਲੋਕੀ ਕੋਲ ਤੇ ਚੜਚੜੀ ਹੁੰਦੇ ਨੇ ਇਹ ਨਾ ਦਾ ਆ ਗਿਆ ਪੁੱਛੋ ਤੁਸੀਂ ਹਾਂਜੀ ਬਹੁਤ ਪੁੱਛਿਆ ਮੈਂ ਤੇਰੇ ਤੋਂ ਬਹੁਤ ਪੁੱਛਿਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤੇ ਆਪਣਾ ਜ਼ਿਲ੍ਹਾ ਅੰਮ੍ਰਿਤਸਰ ਪਿੰਡ ਸੁਲਤਾਨਵਿੰਡ ਲੱਖਾ ਸਿੰਘ ਪਲਾਟ ਗਲੀ ਨੰਬਰ 1 ਤੇ ਆਪਾਂ ਵਾਸੀ ਆ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਮੇਰੇ ਲਾਗੇ ਸ਼ਾਦੀ ਸਰਦਾਰ ਬਲਵਿੰਦਰ ਸਿੰਘ ਨਾਲ ਦੀ ਮਿਸੇ ਦਾ ਨਾਮ ਕਲਵੰਤਪੁਰ ਉਹਨਾਂ ਦੀ ਬੇਟੀ ਦਾ ਨਾਮ ਜੋਤੀ ਠੀਕ ਆ ਜੀ ਅੱਜ ਤੋਂ 5 6 ਦਿਨ ਪਹਿਲਾਂ ਉਹਨਾਂ ਨੇ ਮੇਰੇ ਕੋਲ ਆਏ ਕਹਿੰਦੇ ਆਪਾਂ ਹਾਂਜੀ ਉਹ ਤੋਂ ਉਹਨਾਂ ਦੀ ਬੇਟੀ ਜੀਤੀ ਸੀ ਉਹ ਮੇਰੇ ਕੋਲ ਆਏ ਕਹਿੰਦੇ ਸਾਡੀ ਬੇਟੀ ਦੀ ਸ਼ਾਦੀ ਆ ਤੁਹਾਡੇ ਕੋਲ ਕੁਝ ਨਹੀਂ ਹੈਗਾ ਫਿਰ ਆਪਾਂ ਗੁਰਦਵਾਰੇ ਗਰੰਟੀ ਬਾਬਾ ਬਲਵਿੰਦਰ ਸਿੰਘ ਉਹਨਾਂ ਕੋ ਗਏ ਉਹਨਾਂ ਨੇ ਫੇਰਿਆਂ ਦਾ ਕਰਤਾ ਮੈਨੂੰ ਮੈਂ ਕਿਹਾ ਫਿਰ ਮੇਰੀ ਕਮਿਸੀ ਨੇ ਪੁੱਛਿਆ ਉਹਨਾਂ ਨੂੰ ਤੁਹਾਡੇ ਕੋਲ ਲਾਵਾਂ ਵਾਲਾ ਸੂਟ ਹੈਗਾ ਵਾ ਕਹਿੰਦੇ ਨਹੀਂ ਉਹ ਸੇਵਾ ਅਸੀਂ ਲਈ ਮੈਂ ਵੱਡਾ ਭਰਾ ਬਣ ਕੇ ਉਹ ਸੂਟ ਲੈ ਕੇ ਦਿੱਤਾ ਲਾਵਾਂ ਵਾਲਾ ਨੂੰ ਠੀਕ ਆ ਤੇ ਫਿਰ ਆਪਾਂ ਮੀਡੀਆ ਤੇ ਰਾਈਤ ਤਫੀਲ ਕੀਤੀ ਐਨਆਰਆਈ ਵੀਰਾਂ ਨੂੰ ਕੋਈ ਜਿਹੜੇ ਐਨਆਰਆਈ ਵੀਰੇ ਤੇ ਵੀ ਆਏ ਪਹੁੰਚੇ ਆ ਉਹਨਾਂ ਦਾ ਧੰਨਵਾਦ ਕਰਦੇ ਪਤਾ ਨਹੀਂ ਲੱਗਿਆ ਇੰਨਾ ਵੀ ਐਨਆਰਆਈ ਵੀਰਾਂ ਨੇ ਸਾਰੇ ਪੈਸੇ ਦੀ ਵੀ ਜ਼ਿੰਮੇਵਾਰੀ ਚੁੱਕ ਲਈ ਖਾਣੇ ਦੀ ਵੀ ਚੁੱਕ ਲਈ ਅੱਜ ਗੁਰੂ ਰਾਮਦਾਸ ਦੀ ਕਿਰਪਾ ਨਾਲ ਕਿਹ ਚੀਜ਼ ਦੀ ਕਮੀ ਨਹੀਂ ਸਾਜ ਵੀ ਕੁੱਲਾ ਗਿਆ ਤੇ ਮਾਂ ਪਿਓ ਪੁਰ ਮਕਾਨ ਬਣ ਲਈ ਪੈਸੇ ਆ ਗਏ ਤੇ ਉਹਨਾਂ ਕੋਲ ਕੋਈ ਕੰਮ ਚਾਲੂ ਕਰਕੇ ਉਹਨਾਂ ਦਾ ਵਿਡਾਪਾ ਸੋਖਾ ਹੋ ਜਾਊਗਾ ਇੱਕ ਮੈਂ ਅਪੀਲ ਕਰਦਾ ਐਨਆਰਆਈ ਚ ਵੀਰਾਂ ਨੂੰ ਜਿਹੜੇ ਆਪਾਂ ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਉਂਦੇ ਪਏ ਹੁਣ ਬੰਦ ਕਰ ਦਿਓ ਬਹੁਤ ਪੈਸੇ ਹੋ ਗਏ ਆ ਇਹਨਾਂ ਨੇ ਜਿਹੜੇ ਕਿ ਵੀਰ ਕੋ ਲੋੜਵੰਦ ਹੋਊਗਾ ਪਰ ਉਹਨਾਂ ਦੇ ਰੇਹ ਆਪਾਂ ਬੇਨਤੀ ਕਰਾਂਗੇ ਉਹ ਲੋੜਵੰਦੀ ਕੀਤੀ ਜਾਵੇ ਮਸਲਾ ਹੋ ਗਿਆ ਵਿਹਿਆ ਵਧੀਆ ਬਹੁਤ ਵਿਹਿਆ ਵਿਹਿਆ ਹੋ ਰਿਹਾ ਤੁਸੀਂ ਦੇਖ ਹੀ ਰਹੇ ਹੋ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਨੇ মিডিਆ ਵਾਲਿਆਂ ਦਾ ਕੋਈ ਕਮੀ ਨਹੀਂ ਕੋਈ ਕਮੀ ਨਹੀਂ ਦੀ ਹਰ ਚੀਜ਼ ਵੱਤ ਤੋਂ ਵੱਧ ਆ ਗਈ ਹੈ ਜਿੱਥੋਂ ਤੁਹਾਡੇ ਚੈਨਲਾਂ ਦੇ ਜ਼ਰੀਏ ਜਦੋਂ মিডিਆ ਦੇ ਜ਼ਰੀਏ ਸਾਡੇ ਤੱਕ ਖਬਰ ਪਹੁੰਚੀ ਉਸੇ ਵੇਲੇ ਹੀ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜੋ ਅੰਮ੍ਰਿਤਸਰ ਤੋਂ ਤੀਸਰੀ ਵਾਰ ਚੁਣੇ ਗਏ ਨੇ ਉਹਨਾਂ ਆਪਣੀ ਜ਼ਿੰਮੇਵਾਰੀ ਸਮਝਦੇ ਆ ਉਸੇ ਵੇਲੇ ਹੀ ਸਾਨੂੰ ਆਪਣੀ ਟੀਮ ਨੂੰ ਸਾਰਿਆਂ ਨੂੰ ਭੇਜਤਾ ਕਿ ਪਰਿਵਾਰ ਦੇ ਕੋਲ ਪਹੁੰਚੋ ਜਿਸ ਵੀ ਚੀਜ਼ ਦੀ ਜ਼ਰੂਰਤ ਆ ਪੂਰੀ ਕਰੋ ਔਰ ਅੱਜ ਅਸੀਂ ਆਏ ਆ ਤੁਹਾਡੇ ذریعے ਆ ਵੇਖੋ ਤੁਸੀਂ ਅੱਜ ਮਾਹੌਲ ਤੁਸੀਂ ਦੇਖ ਲਿਆ ਕਿਦਾਂ ਦਾ ਵਾ ਇੱਕ ਧੀ ਦਾ ਵਿਆਹ ਹੋ ਗਿਆ ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ ਔਰ ਇਹ ਸਾਰੇ ਹੀ ਜਾਨੀ ਸੱਜਣਾ ਨੇ ਔਰ ਮੀਡੀਆ ਨੇ ਸਾਰੇ ਇਹ ਸਾਡੇ ਹੋਰ ਸਮਾਜ ਸੇਵੀ ਵੀਰਾਂ ਨੇ ਰਲ ਕੇ ਜਿਹੜਾ ਇਹ ਇਲਾਕਾ ਜੋ ਕੋ ਪ੍ਰਾਲਾ ਕੀਤਾ ਔਰ ਤੁਹਾਡੇ ذریعے ਮੈਂ ਬੇਨਤੀ ਕਰਨਾ ਚਾਹਾਂਗਾ ਕਿ ਕਿਤੇ ਵੀ ਇਹੋ ਜੀ ਕੋਈ ਕੁਝ ਘਰ ਹੁੰਦੇ ਆ ਜਿੱਥੋਂ ਤੱਕ ਅਸੀਂ ਨਹੀਂ ਪਹੁੰਚ ਪਾਉਂਦੇ ਪਰ ਤੁਹਾਡੇ ਜਰੀਏ ਅਸੀਂ ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਕਿਸੇ ਤਰ੍ਹਾਂ ਦੀ ਕਿਤੇ ਜ਼ਰੂਰਤ ਹੋਵੇ ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ ਤੁਸੀਂ ਸਾਡੇ ਭਰਾ ਜੇ ਪਰ ਇੱਕ ਜਿੱਥੇ ਸਰਕਾਰ ਤੋਂ ਜ਼ਿਆਦਾ ਅਹਿਮ ਰੋਲ ਮੀਡੀਆ ਦਾ ਵਾ ਕਿਉਂਕਿ ਇਹ ਸੋਸ਼ਲ ਮੀਡੀਆ ਦਾ ਜੋਗਿਆ ਤੁਹਾਡੇ ਜਰੀਏ ਜਦੋਂ ਖਬਰਾਂ ਲੋਕਾਂ ਤੱਕ ਪਹੁੰਚਦੀਆਂ ਤਾਂ ਲੋਕ ਅਵੇਅਰ ਹੋ ਜਾਂਦੇ ਦਾਨੀ ਸੱਜਣ ਖੋਲ੍ਹ ਜਾਂਦੇ ਆ ਅੱਜ ਤੁਸੀਂ ਹੀ ਜ਼ਿਆਦਾ ਵਧਾਈ ਦੇ ਪਾਤਰ ਜੀ ਅੱਜ ਇਹੋ ਜਿਹਾ ਹੋ ਰਿਹਾ ਜਿਉਂ ਜਿਹੜਾ ਪਹਿਲਾਂ ਤੇ ਅੰਦਰ ਟੈਂਟ ਨਹੀਂ ਆ, ਲਵਾਈ ਨਹੀਂ ਸੀ ਅੱਜ ਜਿਸ ਤਰ੍ਹਾਂ ਹੋਇਆ ਉੱਥੇ ਤੁਹਾਡੇ ਸਾਹਮਣੇ ਪੈਲਸ ਵੀ ਹੋ ਗਿਆ, ਲਵਾਈ ਵੀ ਲੱਗੇ, ਸਾਲ ਵੀ ਲੱਗੇ ਆ। ਹਰ ਚੀਜ਼ ਆ ਸਾਰਾ ਖੁਸ਼ੀ ਦਾ ਮਾਹੌਲ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ। ਔਰ ਅੱਗੋਂ ਵੀ ਇੱਥੇ ਧਿਆਣੀ ਦਾ ਸਾਡੇ ਹਲਕਾ ਜਲਿਆੜਾਗੁਰੂ ਚ ਵਿਆਹ ਆ, ਉੱਥੋਂ ਦੇ ਵਧਾਈਕ ਦਾ ਫੋਨ ਆ ਗਿਆ ਡੈਨੀ ਬਨਾਲਾ ਜੀ ਦਾ ਵੀ ਮੈਂ ਕਿਤੇ ਵੀ ਪਰਿਵਾਰ ਨੂੰ ਲੋੜਿਆ, ਉੱਥੇ ਵੀ ਅੱਗੇ ਵੀ ਤੇ ਮੈਂ ਧੀ ਦੇ ਨਾਲ ਖੜਿਆ ਆ। ਤੇ ਸਾਰਿਆਂ ਨੂੰ ਸਾਨੂੰ ਪਾਰਟੀ ਬਜਿ ਤੋਂ ਇੱਕ ਦੂਜੇ ਦੇ ਨਾਲ ਖੜੇ ਹੋਣਾ ਚਾਹੀਦਾ ਅੱਜ ਇਹ ਸਾਰਿਆਂ ਨੇ ਆਪਾਂ ਰਲ ਕੇ ਜਿਹੜਾ ਇੱਕ ਕੰਮ ਕੀਤਾ ਵਾ ਔਰ ਤੁਹਾਨੂੰ ਸਾਰਿਆਂ ਨੂੰ ਵਧਾਈ ਕਿਉਂਕਿ ਮੈਨੂੰ ਨਹੀਂ ਮੈਂ ਤੁਹਾਨੂੰ ਵਧਾਈ ਦੇਣਾ ਤੁਹਾਡਾ ਮੀਡੀਆ ਦਾ ਇਹ ਹੌਲ ਸੀਗਾ ਇਹਦੇ ਵਿੱਚ ਤੇ ਸੱਚੇ ਪਾਤਸ਼ਾਹ ਤੁਹਾਡੇ ਚੈਨਲਾਂ ਨੂੰ ਇਦਾਂ ਹੀ ਤਰੱਕੀਆਂ 'ਚ ਲੈ ਕੇ ਜਾਵੇ ਤੇ ਤੁਸੀਂ ਇਦਾਂ ਦੇ ਉਪਰਾਲੇ ਕਰਦੇ ਰਹੋ ਜੀ ਇਹ ਹੌਲ ਜਿਹੜਾ ਇਹ ਉਸ ਪ੍ਰਾਤਮਾ ਦੀ ਜੇਹਰ ਹੈ ਜਿਨੇ ਸਾਨੂੰ ਤੰਦਰੁਸਤੀ ਦਿੱਤੀ ਆ ਔਰ ਖਾਸ ਕਰਕੇ ਦਾਨੀ ਭਰਾਵਾਂ ਦਾ ਬੜਾ ਰੋਲ ਹੈ ਜਿਨ੍ਹਾਂ ਨੇ ਇੰਨਾ ਪਿਆਰ ਨੂੰ ਸਰਾਇਆ ਔਰ ਪਿਆਰ ਦੇ ਵਿੱਚ ਇੰਨੀ ਇੱਕ ਤੂਫਣ ਦੇ ਉੱਤੇ ਇਕੱਠੇ ਹੋ ਗਏ ਔਰ ਇੰਨਾ ਜਾਨਪੋਨ ਕਰਕੇ ਇਸ ਧੀ ਦੇ ਆਨੰਦ ਕਾਜ ਦੀਪ ਤੇ ਚੜ ਰਹੇ ਨੇ ਮੈਂ ਇਹਨਾਂ ਦਾ ਦੇਣੀ ਜਾਵਾਂਗਾ ساری ਉਮਰ ਵਾਸਤੇ ਔਰ ਕਹਣੀ ਚਾਹਾਂਗਾ ਕਿ ਅਪੀਲ ਹੈ ਕਿ ਜਿਹੜਾ ਦਾਨ ਆ ਔਰ ਬੰਦ ਕੀਤਾ ਜਾਵੇ ਕਿਉਂਕਿ ਧੀ ਕੋਲ ਜਿੰਨਾ ਵੀ ਸਮਾਨ ਸੀਗਾ ਉਹ ਲੋੜ ਤੋਂ ਵੱਧ ਹੋ ਚੁੱਕਾ ਤੇ ਇਹਨਾਂ ਦਾ ਘਰ ਬਣਾਉਣ ਤੱਕ ਵੀ ਜਿਹੜੀ ਆ ਉਹ ਲੋਕਾਂ ਦੀ ਸੇਵਾ ਲੈ ਲਈ ਹੈ ਤੇ ਅਸੀਂ ਬੜੇ ਖੁਸ਼ ਆਂ ਜਿਹੜੀਆਂ ਭੈਣਾ ਦੇ ਮੂੰਹ ਦੇ ਉੱਤੇ ਮਜੂਸੀ ਸੀਗੀ ਅੱਜ ਉਹਨਾਂ ਦੇ ਚਿਹਰੇ ਤੇ ਰੌਣਕ ਵੇਖ ਕੇ ਅਸੀਂ ਵੀ ਕਹਿੰਦੇ ਸਾਡੀ ਸਾਲਾਂ ਦੀ ਸਵਾਗਤ ਨੇ ਉਤਰ ਗਈ। ਮਾਮੇ ਦੇ ਰੋਜ਼ਮਾਰੀ ਨੇ ਇਹਦੇ ਵਿੱਚ ਅਸੀਂ ਜੀ ਇੱਕ ਬੇਨਸ ਦਾ ਰੋਲੀ ਲਾ ਲੋ ਲਾਤੋ ਜੀ ਲੜਕੀ ਦਾ ਭਰਾ ਹੈਗਾ। ਨਾ ਕੋਈ ਲੜਕੀ ਦਾ ਚਾਚਾ ਨਾ ਕੋਈ ਤਾਇਆ ਨਾ ਕੋ ਮਾਮਾ ਤੇ ਆਪਾਂ ਪੇਰੈਂਟਸ ਦੇ ਤੌਰ ਤੇ ਕੰਮ ਕਰਦੇ ਇਹ ਦੋਨੋਂ ਚੀਜ਼ ਬਹੁਤ ਬੜੇ ਮਾਸਰੇ ਬਹੁਤ ਹੀ ਸਿੰਪਲ ਤੇ ਸਧਾਰਨ ਨੇ ਜਿਹੜੇ ਕਿ ਦੁਨੀਆਂ ਵਿੱਚ ਕਦੀ ਵਿਚਰੇ ਹੀ ਨਹੀਂ ਹੈਗੇ। ਪਰ ਲੋਕਾਂ ਦਾ ਘਰੋਂ ਕੰਮ ਕਰਕੇ ਤੇ ਆਪਣਾ ਖਿਆਲਾ ਕਰਦੇ ਨੇ। ਜੇ ਕਿੰਨਾਂ ਦੀ ਉਸਨ ਮਜਬੂਰੀ ਦੇਖ ਕੇ ਤੇ ਸਾਡੇ ਕੋਲਿਆ ਨਹੀਂ ਗਿਆ ਅੱਜ ਪੱਤਰਕਾਰ ਭਰਾਵਾਂ ਨੇ ਆਪਣੀ ਜੇਬ ਵਿੱਚੋਂ ਜਿਹੜਾ ਉਹ ਬੇਟੀ ਨੂੰ ਸ਼ਗਨ ਪਾ ਕੇ ਇੱਕ ਬਹੁਤ ਸੋਹਣਾ ਇੱਕ ਨੰਨਾ ਤੇ ਨਵੇਕਲੀ ਜਿਹੜੀ ਆ ਛੇੜ ਛੇੜੀ ਆ ਜਿਹਦੇ ਨਾਲ ਕੇ ਹੋਇਆ ਕੇ ਉਹਨਾਂ ਜਿਹੜਾ ਮੀਡੀਆ ਆ ਗਏ ਆ ਉਹਨਾਂ ਅੰਦਰ ਵੀ ਦੇ ਲਿਆ ਜਿਨ੍ਹਾਂ ਨੇ ਆਪਣਾ ਆਜ਼ਮ ਜੇਬ ਦੇ ਵਿੱਚੋਂ ਪੈਸੇ ਦੇ ਵਿੱਚੋਂ ਉਹ ਕੁੜੀ ਨੂੰ ਸ਼ਗਨ ਦੇ ਕੇ ਆਪਣਾ ਜਿਹੜਾ ਦੁੱਖ ਆ ਉਹ ਤਰਵਾ ਦੇ। ਕੋਈ ਵੀ ਕੋਈ ਕਮੀ ਤੁਹਾਡੇ ਸਾਹਮਣੇ ਆ ਆ ਦੇਖੋ ਕਿੰਨਾ ਸੁਣਾ ਜਿਹੜਾ ਆਨੰਦ ਕਾਲਜ ਆ ਉਹਨਾਂ ਨੇ ਲਿਪਰੇ ਚੜ੍ਹਦੇ